ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਵਿਰੋਧੀ ਧਿਰ ਦੇ ਆਗੂ ਪੀਅਰ ਪੌਲੀਏਵ ਦਾ ਬਿਆਨ ਆਇਆ ਫੈਂਟਾਨਿਲ ਸੰਬੰਧੀ, ਉਹਦੇ ਉੱਤੇ ਗੱਲਬਾਤ ਕਰਨੀ ਹੈ। ਦੂਜਾ, ਕੈਨੇਡਾ ਦੇ ਵਿੱਚ ਡੋਨਲਡ ਟਰੰਪ ਦੇ ਟੈਰਿਫ ਵਾਲੇ ਬਿਆਨ ਤੇ ਐਕਸ਼ਨਸ ਤੋਂ ਬਾਅਦ ਦੇਸ਼ ਭਗਤੀ ਵੱਧ ਗਈ, ਇਹਦੇ ਬਾਰੇ ਗੱਲ ਕਰਾਂਗੇ। ਤੀਜਾ, BC United ਇੱਕ ਵਾਰੀ ਫੇਰ ਚਰਚਾ ਦੇ ਵਿੱਚ ਆ। ਚੌਥੀ ਗੱਲਬਾਤ ਕਰਨੀ ਹੈ ਕੈਨੇਡਾ ਵਿੱਚ ਵਸਤਾਂ, ਕੈਨੇਡਾ ਦੀਆਂ ਵਸਤਾਂ ਖਰੀਦਣ ਦਾ ਰੁਝਾਨ ਜਿਹੜਾ ਕੈਨੇਡਾ ਦੇ ਵਿੱਚ ਵੱਧ ਰਿਹਾ ਹੈ। ਤੇ ਆਖਰ ਦੇ ਵਿੱਚ ਲੋਬਲਾ ਦੀ ਇੱਕ ਸਕੀਮ, ਉਹਦੇ ਤੋਂ ਲੋਕ ਨਿਰਾਸ਼ ਨੇ। ਸਭ ਤੋਂ ਪਹਿਲੀ ਗੱਲਬਾਤ ਪੀਅਰ ਪੌਲੀਏਵ ਦੇ ਬਿਆਨ ਬਾਰੇ। ਪੀਅਰ ਪੌਲੀਏਵ ਕੰਜ਼ਰਵੇਟਿਵ ਆਗੂ ਨੇ, ਅਸੀਂ ਸਾਰੇ ਜਾਣਦੇ ਹਾਂ, ਤੇ ਉਹਨਾਂ ਨੇ ਇੱਕ ਕਿਹਾ ਵੀ ਜੇ ਸਾਡੀ ਸਰਕਾਰ ਆ ਜਾਂਦੀ ਹੈ ਤੇ ਉਹਨਾਂ ਨੇ ਪ੍ਰਪੋਜ਼ ਕੀਤਾ ਹੈ ਕਿ ਫੈਂਟਾਨਿਲ ਨੂੰ ਰੋਕਣ ਦੇ ਲਈ ਅਸੀਂ ਕੁਝ ਸਖਤ ਕਦਮ ਚੁੱਕਾਂਗੇ, ਵੀ ਜੇ ਕੋਈ 40 ਮਿਲੀਗ੍ਰਾਮ 40 ਗ੍ਰਾਮ ਨਹੀਂ, 40 ਮਿਲੀਗ੍ਰਾਮ ਜਿਹੜੀ ਫੈਂਟਾਨਿਲ ਆ, ਜੇ ਕਿਸੇ ਕੋਲੋਂ ਮੁੜ ਜਾਂਦੀ ਹੈ, ਮਿਲ ਜਾਂਦੀ ਹੈ, ਤੇ ਉਹਨੂੰ ਸਜ਼ਾਏ ਜਿਹੜੀ ਉਮਰ ਕੈਦ ਦੀ ਸਜ਼ਾ ਦਿੱਤੀ ਜਾਊਗੀ, ਬਿਲਕੁਲ ਉਸੇ ਤਰ੍ਹਾਂ ਜਿੱਦਾਂ ਕਿਸੇ ਨੂੰ ਕਤਲ ਦੇ ਮਾਮਲੇ ਦੇ ਵਿੱਚ ਸਜ਼ਾ ਦਿੱਤੀ ਜਾਂਦੀ ਹੈ। ਫੈਂਟਾਨਿਲ, ਇਹਦੇ ਬਾਰੇ ਆਪਾਂ ਅੱਗੇ ਚੱਲ ਕੇ ਗੱਲਬਾਤ ਵੀ ਕਰਦੇ ਵੀ ਇਹ ਕੀ ਰੌਲਾ ਗੋਲਾ ਹੈ ਇਹਦੇ ਬਾਰੇ। ਪਿਛਲੇ ਦਿਨਾਂ ਦੇ ਵਿੱਚ ਜਿਹੜੇ ਟਰੰਪ ਨੇ ਟੈਰਿਫ ਲਾਏ ਸੀ ਅਮਰੀਕਾ ਦੇ ਕੈਨੇਡਾ ਦੇ ਉੱਤੇ, ਜਿਹੜੇ 30 ਦਿਨ ਲਈ ਪੌਜ਼ ਕਰ ਦਿੱਤੇ ਗਏ ਆ, ਉਸ ਸੰਬੰਧ ਦੇ ਵਿੱਚ ਉਹਦੇ 'ਚ ਇੱਕ ਸਭ ਤੋਂ ਜਿਹੜਾ ਰੌਲੇ ਵਾਲੀ ਗੱਲ ਆਈ ਸੀ, ਉਹ ਫੈਂਟਾਨਿਲ ਆਈ ਸੀ ਕਿ ਕੈਨੇਡਾ ਤੋਂ ਫੈਂਟਾਨਿਲ ਸਾਡੇ ਆ ਰਹੀ ਆ। ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਫੈਂਟਾਨਿਲ ਸਿਰਫ 0.2% ਫੜੀ ਗਈ, ਅੱਧੇ ਪਰਸੈਂਟ ਤੋਂ ਵੀ ਘੱਟ ਕੈਨੇਡਾ ਤੋਂ, ਪਰ ਉਹਨਾਂ ਦੇ ਕੋਲ ਜਿਹੜੀਆਂ ਰਿਪੋਰਟਸ ਨੇ ਜਾਂ ਜਿਹੜੇ ਅੰਕੜੇ ਦੱਸ ਰਹੇ ਆ ਕਿ ਵੱਡੀਆਂ ਡਰੱਗ ਲੈਬ ਇੱਥੇ ਕੈਨੇਡਾ ਦੇ ਵਿੱਚ ਨੇ, ਖਾਸ ਕਰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਜਿਹੜੀ ਇੱਕ ਪਿੱਛੇ ਜੇ ਫਾਕਲੈਂਡ ਤੋਂ ਫੜੀ ਵੀ ਗਈ ਸੀ ਕਲੋਨਾ ਦੇ ਨੇੜਿਓਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚੋਂ। ਹੁਣ ਇਹਦੇ ਉੱਤੇ ਫਿਰ ਰਾਸ਼ਟਰੀ ਮੁੱਦਾ ਬਣ ਗਿਆ, ਕਿਉਂਕਿ ਪੀਅਰ ਪੌਲੀਏਵ ਕੰਜ਼ਰਵੇਟਿਵ ਪਾਰਟੀ ਦੇ ਆਗੂ ਨੇ ਤੇ ਅੱਗੇ ਇਲੈਕਸ਼ਨ ਆ ਰਹੀ ਆ। ਉਹਨਾਂ ਨੇ ਹੁਣ ਇਹ ਕਿਹਾ ਵੀ ਜੇ ਅਸੀਂ ਆ ਗਏ, 40 ਮਿਲੀਗ੍ਰਾਮ ਤੋਂ ਵੱਧ ਕਿਸੇ ਕੋਲੋਂ ਵੀ ਫੈਂਟਾਨਿਲ ਜਿਹੜੀ ਬਾਰਡਰ ਦੇ ਉੱਤੇ ਇੱਧਰ ਉੱਧਰ ਕਰਦੇ ਉਹਦੀ ਗੱਲਬਾਤ ਸਾਹਮਣੇ ਆ ਗਈ, ਤੇ ਅਸੀਂ ਉਹਨੂੰ ਜਿਹੜਾ ਉਮਰ ਭਰ ਦੀ ਸਜ਼ਾ ਦੇਵਾਂਗੇ, ਮਤਲਬ ਲਾਈਫ ਪ੍ਰਿਜ਼ਨ। ਇਹ ਬਹੁਤ ਵੱਡੀ ਚੀਜ਼ ਆ ਇਹ। ਇਹੀ ਲਗਭਗ ਇਦਾਂ ਦੀ ਸਖਤੀ ਡੋਨਲਡ ਟਰੰਪ ਮੰਗ ਕਰ ਰਹੇ ਆ। ਹੁਣ ਪੀਅਰ ਪੌਲੀਏਵ ਦੇ ਕਹਿਣ ਅਨੁਸਾਰ ਵੀ ਇਹਦੀ ਸਜ਼ਾ ਬਿਲਕੁਲ ਉਸੇ ਤਰ੍ਹਾਂ ਹੋਣੀ ਚਾਹੀਦੀ ਹੈ ਜਿੱਦਾਂ ਮਰਡਰ ਦੀ ਸਜ਼ਾ ਹੋਵੇ, ਕਿਉਂਕਿ ਇਹਦਾ ਇੰਪੈਕਟ ਬਹੁਤ ਮਾਰੂ ਆ ਇਸ ਡਰੱਗ ਦਾ। ਹੁਣ ਜਿਹਨੇ ਇੱਕ ਬੰਦਾ ਮਾਰਿਆ, ਉਹ ਤੇ ਇੱਕ ਬੰਦਾ ਮਾਰਿਆ ਨਾ, ਇਹ ਡਰੱਗ ਤੇ ਪਤਾ ਹੀ ਨਹੀਂ ਕਿੰਨੇ ਮਾਰ ਰਹੀ ਹੈ। ਲੱਖ ਤੋਂ ਉੱਤੇ ਬੰਦਾ ਅਮਰੀਕਾ 'ਚ ਮਾਰਿਆ ਜਾਂਦਾ, 6-7 ਬੰਦੇ ਰੋਜ਼ BC 'ਚ ਮਰ ਜਾਂਦੇ ਆ ਇੱਥੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਰੋਜ਼, ਔਰ ਉਹਦਾ ਮੇਨ ਕਾਜ਼ ਫੈਂਟਾਨਿਲ ਆ। ਇਹਦੇ ਉੱਤੇ ਹੁਣ ਸਖਤੀ ਸ਼ੁਰੂ ਹੋ ਗਈ ਆ। ਸੋ 20 mg ਤੋਂ ਲੈ ਕੇ 40 mg fentanyl ਜਿਹੜੀ ਆ, ਉਹਨੂੰ 15 ਸਾਲ ਦੀ ਸਜ਼ਾ ਇਹ ਕਹੀ ਗਈ ਹੈ ਵੀ ਇੰਨੀ ਸਜ਼ਾ ਦੇਣੀ ਚਾਹੀਦੀ ਹੈ। ਜਿਹੜੀ US drug enforcement administration ਆ, DEA ਜਿਹਨੂੰ ਕਹਿੰਦੇ ਆ ਅਸੀਂ, ਤੇ ਉਹ ਕਹਿੰਦੇ ਆ ਕਿ 2 ਮਿਲੀਗ੍ਰਾਮ ਫੈਂਟਾਨਿਲ ਜਿਹੜੀ ਮਾਰੂ ਆ, 2 mg, mg ਤੇ ਮਤਲਬ ਆਪਾਂ ਨੂੰ ਦਿਖਦੀ ਵੀ ਨਹੀਂ, ਇੰਨੀ ਥੋੜੀ ਹੋਣੀ, ਮਤਲਬ ਬਹੁਤ ਥੋੜੀ ਹੋਣੀ ਆ, ਦਿਸਦੀ ਤਾਂ ਹੈ, ਪਰ ਉਹ ਇੰਨੀ ਮਾਰੂ ਆ ਕਿ ਉਹ ਬੰਦੇ ਨੂੰ ਮਾਰ ਸਕਦੀ ਆ। ਤੇ ਇਹ ਦੇਖ ਲਓ ਵੀ ਈਵਨ ਕੁਝ ਗ੍ਰੇਨਸ, ਉਹਦੇ ਕੁਝ ਦਾਣੇ ਹੀ ਮਾਰੂ ਹੋ ਸਕਦੇ ਆ। ਮੋਰਫੀਨ, ਜਿਹੜੀ ਕਿ ਆਪਾਂ ਸਭ ਤੋਂ ਤੇਜ਼ ਦਵਾਈ ਮੰਨਦੇ ਆ ਦਰਦ ਹਟਾਉਣ ਦੇ ਵਿੱਚ, ਉਹਦੇ ਨਾਲੋਂ 100 ਗੁਣਾ ਜ਼ਿਆਦਾ ਤਾਕਤਵਰ ਦੱਸਦੇ ਆ। ਸੋ ਇਹ ਹੁਣ ਪੀਅਰ ਪੌਲੀਏਵ ਦਾ ਬਿਆਨ, ਜਦੋਂ ਯੂਐਸ ਪ੍ਰੈਜ਼ੀਡੈਂਟ ਦੀ ਅਨਾਉਂਸਮੈਂਟ, ਉਹਦੇ ਤੋਂ ਬਾਅਦ ਦੋਹਾਂ ਦੇਸ਼ਾਂ ਦੇ ਵਿੱਚ ਰੌਲਾ ਪਿਆ। ਜਸਟਿਨ ਟਰੂਡੋ ਨੇ ਇੱਧਰੋਂ ਸਟੈਂਡ ਲਏ ਆ। ਇਹਦੇ ਉੱਤੇ ਇਹ ਸਿੱਧੀ ਗੱਲਬਾਤ ਤੇ ਬੜੀ ਸਪਸ਼ਟ ਉਹਨਾਂ ਦਾ ਸਟੈਂਡ ਆ, ਜਿਹੜਾ ਲੱਗਦਾ ਕਿ ਜ਼ਬਰਦਸਤ ਆ। ਹੁਣ ਪਤਾ ਨਹੀਂ ਉਹਨਾਂ ਨੇ ਵਾਅਦਾ ਕੀਤਾ ਜਾਂ ਮਤਲਬ ਇਹ ਵਾਅਦਾ ਵੋਟਾਂ ਤੋਂ ਬਾਅਦ ਜੇ ਉਹ ਜਿੱਤ ਜਾਂਦੇ ਕਰਦੇ ਆ ਜਾਂ ਨਹੀਂ ਕਰਦੇ, ਪਰ ਮਾਮਲਾ ਵੱਡਾ ਬਣ ਗਿਆ। ਹੁਣ ਫੈਂਟਾਨਿਲ ਜਿਹੜਾ ਮੁੱਖ ਰੌਲਾ ਆ, ਫੈਂਟਾਨਿਲ ਹੈ ਕੀ ਹੈ ਜਾਂ ਇਹ ਰੌਲਾ ਕੀ ਆ? ਇਹ ਜਿਹੜੀ ਫੈਂਟਾਨਿਲ ਆ, ਕੈਨੇਡਾ ਤੋਂ ਅਮਰੀਕਾ ਵਾਲੇ ਪਾਸੇ ਬਹੁਤ ਥੋੜੀ ਮਾਤਰਾ ਦੇ ਵਿੱਚ ਜਾ ਰਹੀ ਆ, ਪਰ ਆਰਗੇਨਾਈਜ਼ਡ ਜਿਹੜੇ ਗਰੁੱਪਸ ਨੇ ਇੱਥੇ, ਉਹ ਆਪਰੇਟ ਕਰ ਰਹੇ ਆ ਸਿੰਥੈਟਿਕ ਡਰੱਗ, ਜਿਹਦੇ ਵਿੱਚ ਫੈਂਟਾਨਿਲ ਵੀ ਇੱਕ ਆ। ਅਕਤੂਬਰ ਦੇ ਵਿੱਚ ਜਿਹੜੀ ਕੈਨੇਡੀਅਨ ਪੁਲਿਸ ਸੀ, ਇਹਨੇ 95 ਮਿਲੀਅਨ ਫੈਂਟਾਨਿਲ ਦੀਆਂ ਡੋਜ਼ਸ ਇੱਕ ਫਾਕਲੈਂਡ BC ਦੀ ਸੁਪਰ ਲੈਬ ਦੇ ਵਿੱਚੋਂ ਫੜੀਆ ਸੀ। ਹੁਣ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਕੀ ਸੀਗੀ, ਕਿੱਥੇ ਜਾਣੀ ਆ, ਪਰ ਪੁਲਿਸ ਦਾ ਕਹਿਣਾ ਹੈ, ਔਰ ਇੱਕ ਲੈਬ ਫੜੀ ਆ, ਇਹਦੇ ਪਿੱਛੇ ਕਿੰਨੀਆਂ ਕੁ ਲੈਬਸ ਨੇ? 95 ਮਿਲੀਅਨ, ਸੋਚ ਕੇ ਦੇਖੋ ਕਿੰਨੀਆਂ ਡੋਜ਼ਸ ਬਣਦੀਆਂ। ਉਹ ਤੋਂ ਬਾਅਦ ਫਿਰ ਟੈਰਿਫ ਵਾਲਾ ਮਾਮਲਾ ਆ ਗਿਆ, ਉਹਦੇ ਵਿੱਚ ਫਿਰ ਫੈਂਟਾਨਿਲ ਦਾ ਜ਼ਿਕਰ ਹੋਇਆ। ਕੈਨੇਡਾ ਨੇ ਰਿਸਪੌਂਡ ਕੀਤਾ ਕਿ ਅਸੀਂ 1.3 ਬਿਲੀਅਨ ਡਾਲਰ ਬਾਰਡਰ ਦੇ ਉੱਤੇ ਲਾ ਰਹੇ ਹਾਂ। ਪੁਲਿਸ ਕਹਿੰਦੀ, ਜਿਹੜੀ ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਆ, ਉਹਨਾਂ ਦੇ ਅਨੁਸਾਰ ਵੀ ਜਾਂ ਜੋ ਕੁਝ ਕਿਹਾ ਜਾ ਰਿਹਾ ਆ, RCMP ਇਹ ਕਹਿੰਦੇ ਆ ਕਿ BC ਜਿਹੜਾ ਆ, ਉਹ ਦੁਨੀਆ ਦੀ ਸਭ ਤੋਂ ਸੋਫਿਸਟੀਕੇਟਡ ਡਰੱਗ ਲੈਬ ਦਾ ਘਰ ਬਣ ਚੁੱਕਿਆ ਹੈ। ਫੈਂਟਾਨਿਲ ਤੇ ਦੂਜੇ ਜਿਹੜੀ ਸਿੰਥੈਟਿਕ ਡਰੱਗਸ ਨੇ, ਬਹੁਤ ਖਤਰਨਾਕ ਨੇ, ਕਿ ਇਹ ਜਿਹੜੀਆਂ ਲੈਬਸ ਨੇ ਜਿਨ੍ਹਾਂ ਦੇ ਵਿੱਚ ਤਿਆਰ ਕੀਤੀ ਜਾ ਰਹੀ ਹੈ, ਉਹ ਐਕਸਪੈਂਡ ਹੋ ਰਹੀਆਂ ਨੇ। ਕ੍ਰਾਸ ਕੰਟੈਮੀਨੇਸ਼ਨ ਹੁੰਦੀ ਹੈ ਇਹਦੀ ਡਰੱਗ ਦੀ। ਫੈਂਟਾਨਿਲ ਜਿਹੜੀ ਆ, ਆਮ ਤੌਰ ਦੇ ਉੱਤੇ ਉਸੇ ਲੈਬ ਦੇ ਵਿੱਚ ਬਣਾਈ ਜਾਂਦੀ ਆ ਜਿੱਥੇ ਮੈਥਾਫੈਂਟਾਮਿਨ ਬਣਾਈ ਜਾਂਦੀ ਹੈ। ਸੋ ਜਿਹੜੀ MDMA ਆ ਜਿਹੜੀ ਹੈਗੀ ਆ, ਐਸੇ ਤਰ੍ਹਾਂ ਇਹ ਜਦੋਂ ਇੱਕ ਦੂਜੇ ਨਾਲ ਰਲਦੀਆਂ ਤਾਂ ਇਹ ਹੋਰ ਖਤਰਨਾਕ ਹੋ ਜਾਂਦੀਆਂ। ਇੱਥੋਂ ਤੱਕ ਜਿਹੜੀ ਨੈਲਕਸੋਨ ਆ, ਇੱਕ ਕਿੱਟ ਹੁੰਦੀ ਆ ਨੈਲਕਸੋਨ ਜਿਹੜੀ ਆ, ਜਦੋਂ ਕਿਸੇ ਬੰਦੇ ਨੂੰ ਓਵਰਡੋਜ਼ ਹੋ ਜਾਵੇ ਜਾਂ ਪਤਾ ਲੱਗੇ ਕਿ ਇਹਨੇ ਜ਼ਿਆਦਾ ਨਸ਼ਾ ਕਰ ਲਿਆ, ਉਹਨੂੰ ਫਿਰ ਉਹ ਨੈਲਕਸੋਨ ਦੇ ਦਿੰਦੇ, ਉਹਦੇ ਨਾਲ ਉਹ ਇਫੈਕਟ ਰਿਵਰਸ ਹੋ ਜਾਂਦਾ, ਉਹ ਠੀਕ ਹੋ ਜਾਂਦਾ। ਜਿਸ ਕਿਸਮ ਦਾ ਹੁਣ ਇਹ ਡਰੱਗਸ ਇੱਕ ਦੂਜੇ ਦੇ ਵਿੱਚ ਰਲਾ ਕੇ ਦਿੱਤੀਆਂ ਜਾਂਦੀਆਂ, ਉਹਦੇ ਨਾਲ ਉਹ ਇਫੈਕਟ ਵੀ ਨਹੀਂ ਕਰਦੀ। ਨੈਲਕਸੋਨ ਜਾਣੀ ਜਿਹੜੀ ਬੰਦੇ ਨੂੰ ਓਵਰਡੋਜ਼ ਦੇ ਤੋਂ ਬਾਅਦ ਬਚਾਉਣ ਵਾਲੀ ਦਵਾਈ ਆ, ਉਹ ਵੀ ਨਹੀਂ ਅਸਰ ਕਰਦੀ ਉਹਦੇ ਉੱਤੇ। ਸੋ ਸਮਗਲਿੰਗ ਜਿਹੜੀ ਬਹੁਤ ਵੱਡੇ ਪੱਧਰ ਦੇ ਉੱਤੇ ਇਹਦੀ ਹੋ ਰਹੀ ਆ ਤੇ ਇਹਨੂੰ ਰੋਕਣ ਦੇ ਲਈ ਕੈਨੇਡੀਅਨ ਜਿਹੜੇ ਕ੍ਰਾਈਮ ਗਰੁੱਪਸ ਨੇ, ਆਮ ਤੌਰ ਦੇ ਉੱਤੇ ਉਹ MDMA ਜਿਹੜੀ ਆ ਉਹਨੂੰ ਜਿਹੜਾ ਇੱਕ ਮਤਲਬ ਉਸ ਤਰੀਕੇ ਨਾਲ ਬਚਾਉਣ ਦੀ ਕੋਸ਼ਿਸ਼ ਕਰਦੇ ਆ। ਯੂਰਪੀਅਨ ਮਾਰਕੀਟ ਦੇ ਵਿੱਚ ਵੀ ਇਹ ਹੋ ਰਹੀ ਆ, ਫੈਂਟਾਨਿਲ ਉਧਰਲੇ ਪਾਸੇ ਵੀ ਆਉਣੀ ਸ਼ੁਰੂ ਹੋ ਗਈ ਆ, ਮੈਕਸੀਕਨ ਕਾਰਟਲ ਇਹਦੇ ਵਿੱਚ ਆ। ਜਿਹੜੇ ਦੇਸ਼ ਨੇ ਖਾਸ ਤੌਰ ਦੇ ਉੱਤੇ ਆਸਟ੍ਰੇਲੀਆ, ਨਿਊਜ਼ੀਲੈਂਡ, ਉਹ ਵੀ ਇਹਨੂੰ ਰੋਕਣ ਦੇ ਲਈ ਯਤਨ ਕਰ ਰਹੇ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਇਹਨੂੰ ਰੋਕਿਆ ਜਾ ਸਕੇ। ਸੋ ਉਧਰ ਵਾਸ਼ਿੰਗਟਨ ਦੇ ਵਿੱਚ ਜਿਹੜੇ ਕੁਝ ਸੀਨੀਅਰ ਟ੍ਰੇਡ ਐਡਵਾਈਜ਼ਰ ਨੇ ਅਮਰੀਕਾ ਦੇ ਵਿੱਚ, ਉਹਨਾਂ ਨੇ ਵੀ ਕਿਹਾ ਆ ਕਿ ਜਿਹੜਾ ਇਹ ਬਹੁਤ ਕੋਆਪਰੇਟਿਵ ਆ ਮੈਕਸੀਕੋ ਸਾਡੇ ਨਾਲ, ਪਰ ਕੈਨੇਡਾ ਨੇ ਹੁਣ ਸਮਝਣਾ ਸ਼ੁਰੂ ਕਰ ਦਿੱਤਾ ਕਿ ਅਸੀਂ ਕੀ ਚਾਹੁੰਦੇ ਆ ਜਾਂ ਕਿੰਨਾ ਜ਼ਿਆਦਾ ਖਤਰਨਾਕ ਇਹ ਜਿਹੜੀ ਹੈਗੀ ਆ ਫੈਂਟਾਨਿਲ ਆ, ਇਹ ਹੈਗੀ ਆ ਬਹੁਤ ਖਤਰਨਾਕ ਓਪੀਓਇਡ ਆ ਅਸਲ ਦੇ ਵਿੱਚ, 50 ਤੋਂ 100 ਗੁਣਾ ਸਟਰੋਂਗ ਮੋਰਫਿਨ ਨਾਲੋਂ। ਇਹਦੀ ਮੈਡੀਕਲ ਯੂਜ਼ ਹੁੰਦੀ ਆ ਅਸਲ ਦੇ ਵਿੱਚ, ਜਦੋਂ ਕਿਸੇ ਬੰਦੇ ਦੀ ਸਰਜਰੀ ਹੁੰਦੀ ਆ ਜਾਂ ਕੋਈ ਕੈਂਸਰ ਦੇ ਪੇਸ਼ੈਂਟ ਆ ਨਾ, ਉਹਦੇ ਵਿੱਚ ਇਹਨੂੰ ਵਰਤਿਆ ਜਾਂਦਾ ਤੇ ਮਾਰੂ ਬਹੁਤ ਜ਼ਿਆਦਾ ਆ। ਸੋ ਇਸ ਕਰਕੇ ਇਹਦੇ ਉੱਤੇ ਅੱਜ ਵਿਰੋਧੀ ਧਿਰ ਦੇ ਆਗੂ ਦਾ ਬਿਆਨ, ਲੱਗਦਾ ਹੈ ਕਿ ਕੈਨੇਡਾ ਦੇ ਵਿੱਚ ਕੁਛ ਨਾ ਕੁਛ ਜਿਹੜਾ ਇਹਨੂੰ ਰੋਕਣ ਦੇ ਲਈ ਕੀਤਾ ਜਾ ਰਿਹਾ ਹੈ। ਅਮਰੀਕਾ 'ਚ ਬਹੁਤ ਵੱਡੀ ਸਮੱਸਿਆ, ਲੱਖ ਬੰਦਾ ਸਾਲ ਦੇ ਵਿੱਚ ਇਹਦੇ ਨਾਲ ਮਾਰਿਆ ਜਾਂਦਾ। ਫੈਂਟਨਲ ਹੀ ਜ਼ਿਆਦਾ ਓਵਰਡੋਜ਼ ਦੇ ਲਈ ਵੱਡੇ ਪੱਧਰ ਦੇ ਉੱਤੇ, ਔਰ ਯੰਗ ਬਹੁਤ ਰਿਸਕ ਦੇ ਉੱਤੇ ਨੇ ਉੱਥੇ ਜਿਹੜੇ ਯੂਥ ਆ ਉੱਥੇ, ਔਰ ਖਾਸ ਕਰਕੇ ਨੇ ਪੂਰਾ ਅਰਬਨ ਤੇ ਰੂਰਲ ਦੋਵਾਂ ਥਾਵਾਂ ਦੇ ਉੱਤੇ ਉਸੇ ਤਰ੍ਹਾਂ ਹੋ ਰਹੀਆਂ। ਅਮਰੀਕਾ ਦੇ ਵਿੱਚ ਇਹ ਮਸਲਾ ਐਡਾ ਵੱਡਾ ਕਿਉਂ ਬਣਦਾ ਆ ਕਿ ਫੈਂਟਾਨਿਲ ਜਿਹੜੀ ਕਦੇ ਮਤਲਬ ਐਡੀ ਕਿੱਡੀ ਕੁ ਗੱਲ ਹੋਊਗੀ ਇਹ ਜਿਹੜੀ ਇੱਧਰ ਉੱਧਰ ਜਾ ਰਹੀ ਆ, ਪਰ ਅੰਕੜੇ ਇਹ ਦੱਸਦੇ ਆ ਕਿ ਅਮਰੀਕਾ ਦੇ ਵਿੱਚ ਜਿੰਨੇ ਕਾਰ ਕ੍ਰੈਸ਼ ਹੁੰਦੇ ਆ, ਜਿੰਨੀਆਂ ਜਿਹੜੀਆਂ ਉਹ ਜਿਹੜੀਆਂ ਅਮਰੀਕਨਸ ਆ ਹਰ ਸਾਲ car accident, gun violence, suicide, ਉਹਨਾਂ ਸਾਰਿਆਂ ਨਾਲੋਂ ਫੈਂਟਾਨਿਲ ਨਾਲ ਜ਼ਿਆਦਾ ਮੌਤਾਂ ਹੋ ਰਹੀਆਂ। ਤੇ ਫਿਰ ਮਸਲਾ ਇਹ ਕੁਦਰਤੀ ਆ ਇੱਕ ਵੱਡਾ। ਹੁਣ ਹੋਮਲੈਸਨੈਸ ਜਿਹੜੀ ਆ ਉਹ ਜ਼ਿਆਦਾ ਵੱਡਾ ਮਸਲਾ ਬਣਦੀ ਆ ਉੱਥੇ, ਜਿਹੜੇ ਹੋਮਲੈਸ ਨੇ ਉਹ ਜ਼ਿਆਦਾ ਇਹਦੇ ਨਾਲ ਜਿਹੜੇ ਉਹਨਾਂ ਦੀ ਇਸ ਪਾਸੇ ਮੌਤ ਹੋਈ ਆ। ਇੱਧਰ ਕੈਨੇਡਾ ਵਾਲੇ ਪਾਸੇ 2016 ਤੋਂ ਲੈ ਕੇ 40,000 ਮੌਤ ਹੋ ਚੁੱਕੀ ਆ। ਫੈਂਟਾਨਿਲ ਮੇਨ ਕਿਲਰ ਆ ਇਹ ਸਾਰੇ ਕੁਝ ਦੇ ਵਿੱਚ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਦੂਜੀਆਂ ਥਾਵਾਂ ਦੇ ਵਿੱਚ, ਔਰ ਪਬਲਿਕ ਹੈਲਥ ਐਮਰਜੈਂਸੀ ਡਿਕਲੇਅਰ ਕਰਨੀ ਪਈ ਸਿਰਫ ਤੇ ਸਿਰਫ ਇਹ ਫੈਂਟਾਨਿਲ ਨਾਲ ਹੋਣ ਵਾਲੀਆਂ ਮੌਤਾਂ ਕਰਕੇ। ਸੋ ਇਹ ਇੱਕ ਵੱਡੀ ਇਹਦੇ ਵਿੱਚ ਜਿਹੜੀ ਗੱਲ ਆ। ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਜਿਹੜੇ ਬਿਆਨ ਦਿੱਤੇ ਜਾ ਰਹੇ ਆ ਇਹਦੇ ਨਾਲ ਕੀ ਸਿੱਟਾ ਨਿਕਲਦਾ। ਜਿਹੜੇ ਡੋਨਲਡ ਟਰੰਪ ਨੇ ਉਹਨਾਂ ਦੇ ਬਿਆਨ ਤੋਂ ਬਾਅਦ ਜਾਂ ਟੈਰਿਫ ਵਾਲਾ ਜਿਹੜਾ ਰੌਲਾ ਰੱਪਾ ਪੂਰਾ ਪਿਆ ਹੈ, ਪਹਿਲਾਂ ਲਾ ਦਿੱਤੇ, ਬਾਅਦ ਦੇ ਵਿੱਚ ਉਹਨਾਂ ਨੂੰ ਪੌਜ਼ ਕਰ ਦਿੱਤਾ, ਇੱਕ ਗੱਲ ਸਾਹਮਣੇ ਆਈ ਆ, ਕੈਨੇਡਾ ਦੇ ਵਿੱਚ ਕਿਤੇ ਨਾ ਕਿਤੇ ਦੇਸ਼ ਭਗਤੀ ਦੇਖਣ ਨੂੰ ਮਿਲ ਰਹੀ ਆ, ਜਾਂ ਜਿਹੜੇ ਕੈਨੇਡੀਅਨ ਨੇ ਉਹ ਲੋਕ ਕੈਨੇਡਾ ਬਾਰੇ ਜ਼ਿਆਦਾ ਗੱਲ ਕਰਨ ਲੱਗ ਪਏ। ਲੋਕਾਂ ਨੂੰ ਲੱਗਣ ਲੱਗ ਪਿਆ ਵੀ ਸਾਨੂੰ ਕੈਨੇਡਾ ਦੀ ਗੱਲ ਕਰਨੀ ਚਾਹੀਦੀ, ਸਾਨੂੰ ਆਪਣਾ ਸਮਾਨ ਬਣਾਉਣਾ ਚਾਹੀਦਾ, ਸਾਨੂੰ ਆਪਣਾ ਸਮਾਨ ਖਰੀਦਣਾ ਚਾਹੀਦਾ। ਹਾਲਾਂਕਿ ਤੁਸੀਂ ਮਤਲਬ ਖਰੀਦਣਾ ਕੀ ਹੈ, ਕੋਸਟਕੋ ਵੀ ਅਮਰੀਕਾ ਦੀ ਆ, ਆਪਣਾ ਜਿਹੜਾ ਵਾਲਮਾਰਟ ਆ ਇਹ ਵੀ ਅਮਰੀਕਾ ਦਾ ਆ, ਕਿੰਨੇ ਸਟਾਰਬਕਸ ਜਾਂ ਕਿੰਨਾ ਕੁਛ ਤੁਸੀਂ ਕਿੱਥੋਂ ਕਿੱਥੋਂ ਖਰੀਦੋਗੇ। ਆਪਣੇ ਸਟੋਰਾਂ 'ਤੇ ਵੀ ਕੋਈ ਪਤਾ ਨਹੀਂ ਨਾ ਕਿਹੜੀ ਅਮਰੀਕਾ ਦੀ ਹੈ, ਕਿਹੜੀ ਕੈਨੇਡਾ ਦੀ ਹੈ, ਕਿਹੜੀ ਜਿਹੜੀ ਕੀ ਮਤਲਬ ਉਹਦਾ ਹਿਸਾਬ ਆ, ਇੰਨੀ ਸਿੱਧੀ ਗੱਲ ਨਹੀਂ। ਪਰ ਫਿਰ ਵੀ ਇਹਦੇ ਬਾਵਜੂਦ ਵੀ ਲੋਕ ਗੱਲ ਕਰਨ ਲੱਗ ਪਏ ਕਿ ਸਾਨੂੰ ਕੈਨੇਡਾ ਨੂੰ ਆਪਣਾ ਸੋਚਣਾ ਚਾਹੀਦਾ, ਸਾਨੂੰ ਕੁਛ ਇਹਦਾ ਕਰਨਾ ਚਾਹੀਦਾ ਇੱਥੇ, ਜਿਹੜਾ ਡੋਨਲਡ ਟਰੰਪ ਦਾ ਪਲਾਨ ਸੀਗਾ। ਉਸ ਤੋਂ ਬਾਅਦ ਲੋਕਾਂ ਨੂੰ ਲੱਗਿਆ ਵੀ ਅਸੀਂ ਤੇ ਮਤਲਬ ਬਿਲਕੁਲ ਇੱਕ ਮਤਲਬ ਉਸੇ ਤਰ੍ਹਾਂ ਹੀ ਹੈ ਕਿ ਕੁਝ ਵੀ ਉਧਰ ਹੋ ਗਿਆ ਤੇ ਇੱਧਰ ਦੀ ਸਾਰੀ ਇਕਨੋਮੀ ਹਿੱਲ ਜਾਊਗੀ। ਕਈ ਸਟੂਡੈਂਟ ਸਾਹਮਣੇ ਆਏ ਆ, ਉਹਨਾਂ ਨੇ ਅਮਰੀਕਾ ਦੇ ਵਿੱਚ ਪੜ੍ਹਨ ਬਾਰੇ ਸੋਚਿਆ ਸੀ। ਬਹੁਤ ਸਾਰੇ ਲੋਕ ਕੈਨੇਡਾ ਤੋਂ ਨਿਆਣੇ ਉੱਥੇ ਪੜ੍ਹਨ ਜਾਂਦੇ ਆ, ਕਹਿੰਦੇ ਅਸੀਂ ਨਹੀਂ ਜਾਣਾ। ਇਹ ਯੂਨੀਵਰਸਿਟੀ ਦੀਆਂ ਜਿਹੜੀਆਂ ਕੁਝ ਰਿਪੋਰਟਸ ਨੇ ਉਹ ਦੱਸ ਰਹੇ ਆ, ਕਿਉਂਕਿ ਡੋਨਲਡ ਟਰੰਪ ਨੇ ਟੈਰਿਫ ਲਾਏ ਸੀ, ਲੋਕ ਅਮਰੀਕਾ ਤੋਂ ਥੋੜ੍ਹਾ ਜਿਹਾ ਪਰੇ ਨੂੰ ਹੋਣ ਲੱਗ ਪਏ ਆ ਤੇ ਇਦਾਂ ਕਰਨ ਲੱਗ ਪਿਆ ਕਿ ਸਾਨੂੰ ਆਪਣੇ ਬਿਜ਼ਨਸ, ਆਪਣੇ ਪ੍ਰੋਡਕਟ ਜਾਂ ਆਪਣੀਆਂ ਚੀਜ਼ਾਂ ਦੇ ਉੱਤੇ ਪ੍ਰਾਊਡ ਹੋਣਾ ਚਾਹੀਦਾ। ਲੋਕਾਂ ਨੇ ਕੁਝ ਫਰਸਟ੍ਰੇਸ਼ਨ ਵੀ ਦੱਸੀ ਆ, ਜਿਹੜੇ ਟਰੰਪ ਨੇ ਕਮੈਂਟ ਕੀਤਾ ਕਿ ਅਮਰੀਕਾ ਦੀ 51ਵੀਂ ਸਟੇਟ ਬਣ ਜਵੇ ਕੈਨੇਡਾ, ਤੇ ਜਸਟਨ ਟਰੂਡੋ ਨੂੰ ਗਵਰਨਰ ਕਿਹਾ। ਜਿਹੜੀ ਪੋਲ ਇੱਕ ਕੀਤੀ ਗਈ ਆ, ਉਹਦੇ ਵਿੱਚੋਂ ਇੱਕ ਗੱਲ ਸਾਹਮਣੇ ਆਈ ਆ ਕਿ ਕੁਝ ਲੋਕ ਅਮਰੀਕਾ ਦਾ ਹਿੱਸਾ ਬਣਨਾ ਵੀ ਚਾਹੁੰਦੇ ਆ। 13% ਜਿਹੜੇ ਕੈਨੇਡੀਅਨਸ ਨੇ, ਉਹਨਾਂ ਨੇ ਚਾਹਿਆ ਕਿ ਸਾਨੂੰ ਜਿਹੜਾ ਕੈਨੇਡਾ ਆ ਵੀ ਸਾਨੂੰ ਬਣਾ ਲਓ ਅਮਰੀਕਾ ਦੀ ਸਟੇਟ, ਵੀ ਸਾਨੂੰ ਕੋਈ ਫਰਕ ਨਹੀਂ ਪੈਂਦਾ। ਪਰ ਮੈਜੋਰਿਟੀ ਜਿਹੜੀ ਆ 82-83% ਨੇ, ਉਹਨਾਂ ਨੇ ਇਹਦਾ ਵਿਰੋਧ ਕੀਤਾ ਵੀ ਨਹੀਂ, ਅਸੀਂ ਨਹੀਂ ਬਣਨਾ ਚਾਹੁੰਦੇ, ਵੀ ਇਹ ਗਲਤ ਆ, ਔਰ ਉਹਨਾਂ ਦੇ ਐਕਸ਼ਨਸ ਦਾ ਵਿਰੋਧ ਹੋ ਰਿਹਾ ਡੋਨਲਡ ਟਰੰਪ ਦੇ ਜੋ ਜੋ ਕੁਝ ਹੋ ਰਿਹਾ ਸੀ। ਸੋ ਇੱਥੇ ਦੀਆਂ ਚੀਜ਼ਾਂ ਜਿਹੜੀਆਂ ਨੇ, ਇੱਥੋਂ ਦੇ ਲੋਕ ਜਿਹੜੇ ਨੇ ਜ਼ਿਆਦਾ ਕੈਨੇਡਾ ਬਾਰੇ ਸੋਚਣ ਲੱਗ ਪਏ ਆ। ਲੋਕਾਂ ਨੂੰ ਲੱਗਣ ਲੱਗ ਪਿਆ ਵੀ ਸਾਨੂੰ ਤੇ ਅਨਫੇਅਰਲੀ ਟਰੀਟ ਕੀਤਾ ਜਾ ਰਿਹਾ। ਕੁਝ ਲੋਕ ਫਰਸਟ੍ਰੇਟਡ ਵੀ ਨੇ, ਗੁੱਸੇ ਦੇ ਵਿੱਚ ਵੀ ਨੇ ਕਿ ਇੱਦਾਂ ਨਹੀਂ ਕਰਨਾ ਚਾਹੀਦਾ ਸੀ। ਪ੍ਰਾਈਮ ਮਿਨਿਸਟਰ ਜਿਹੜੇ ਸਾਡੇ ਜਸਟਨ ਟਰੂਡੋ ਨੇ, ਉਹਨਾਂ ਨੇ ਵੀ ਕਿਹਾ ਸੀ ਕਿ ਇਹ ਸਮਾਂ ਆ ਕਿ ਸਾਨੂੰ ਜਿਹੜਾ ਇਕੱਠੇ ਰਹਿਣਾ ਚਾਹੀਦਾ ਆਪਣੇ ਦੇਸ਼ ਦੇ ਲਈ, ਸਪੈਸ਼ਲੀ ਜਿਹੜਾ ਇਹ ਚੈਲੰਜਿੰਗ ਟਾਈਮ ਆ ਇਹਦੇ ਵਿੱਚ। ਉਹਦੇ ਤੋਂ ਬਾਅਦ ਜਿਹੜੀ ਪੈਟਰੀਓਟਿਜ਼ਮ ਆ, ਇੱਕ ਦੇਸ਼ ਭਗਤੀ ਦੀ ਭਾਵਨਾ ਆ ਇੱਥੇ, ਉਹ ਜ਼ਿਆਦਾ ਕੈਨੇਡਾ ਦੇ ਵਿੱਚ ਡਿਵੈਲਪ ਹੋ ਰਹੀ ਹੈ। ਇਹਦੀਆਂ ਵੱਖ-ਵੱਖ ਜਿਹੜੀਆਂ ਉਦਾਹਰਨਾਂ ਸਾਹਮਣੇ ਆ ਰਹੀਆਂ। ਅਗਲੀ ਗੱਲ ਬਸ ਬ੍ਰਿਟਿਸ਼ ਕੋਲੰਬੀਆ ਦੀ ਰਾਜਨੀਤੀ ਬਾਰੇ। ਬ੍ਰਿਟਿਸ਼ ਕੋਲੰਬੀਆ ਦੀ ਰਾਜਨੀਤੀ ਪਿਛਲੀ ਇਲੈਕਸ਼ਨ ਦੇ ਵਿੱਚ ਕਾਫੀ ਫੇਰਬਦਲ ਹੋਇਆ। ਇਸ ਇਲੈਕਸ਼ਨ ਤੋਂ ਪਹਿਲਾਂ ਲੰਬਾ ਸਮਾਂ ਦੋ ਪਾਰਟੀਆਂ ਰਹੀਆਂ ਇੱਥੇ, BC Liberal ਤੇ NDP। ਕਦੇ NDP ਜਿੱਤ ਜਾਂਦੀ ਸੀ, ਕਦੇ ਲਿਬਰਲ ਜਿੱਤ ਜਾਂਦੀ ਸੀ। ਪਿਛਲੀ ਵਾਰ ਜਿਹੜੀ BC Liberal ਸੀ, ਉਹਨੇ ਨਾਂ ਬਦਲ ਕੇ BC United ਰੱਖ ਲਿਆ। BC United ਰੱਖਣ ਤੋਂ ਬਾਅਦ ਉਹ ਪਾਰਟੀ ਲਗਭਗ ਖਤਮ ਹੋ ਗਈ, ਅੱਧ ਵਿਚਾਲੇ ਉਹਨਾਂ ਨੂੰ ਕੰਪੇਨ ਛੱਡ ਕੇ ਜਾਣਾ ਪਿਆ ਤੇ ਜਿਹੜੇ BC conservative ਸੀ, ਉਹ ਪਾਰਟੀ ਸਾਹਮਣੇ ਆ ਗਈ ਜੌਨ ਰਸਟਡ ਦੀ ਕਮਾਂਡ ਦੇ ਥੱਲੇ, ਤੇ ਸਿਰਫ ਇੱਕ ਸੀਟ ਦੇ ਫਰਕ ਨਾਲ ਬਰਾਬਰ ਬਰਾਬਰ NDP ਤੇ ਜਿਹੜੀ BC conservative ਸੀ ਉਹ ਰਹਿ ਗਈਆਂ। ਤੀਜੀ ਪਾਰਟੀ ਜਿਹੜੀ ਪਹਿਲਾਂ ਮੁੱਖ ਵਿਰੋਧੀ ਪਾਰਟੀ ਸੀਗੀ BC Liberal, ਜਿਹੜੀ ਬਾਅਦ ਵਿੱਚ ਯੂਨਾਈਟਿਡ ਬਣ ਗਈ, BC United. ਹੁਣ ਉਸ ਪਾਰਟੀ ਬਾਰੇ ਇੱਕ ਖਬਰ ਆਈ ਆ, BC United, ਜਿਹੜੀ ਕਿ ਇਸ ਵੇਲੇ ਕਿਤੇ ਵੀ ਨਹੀਂ ਹੈ, ਅਸਲ ਦੇ ਵਿੱਚ ਕਿਤੇ ਦਿਸਦੀ ਨਹੀਂ, ਕਿਉਂਕਿ ਨਾ ਉਹਨਾਂ ਦਾ ਕੋਈ ਹੈ ਨਾ ਕੋਈ ਗੱਲਬਾਤ, ਕੰਪੇਨ ਉਹਨਾਂ ਨੇ ਵਿੱਚ ਖਤਮ ਕਰਤੀ। ਉਹਦੇ ਬਾਰੇ ਖਬਰ ਇਹ ਆਈ ਆ ਕਿ 2024 ਦੇ ਪ੍ਰੋਵਿੰਸ਼ੀਅਲ ਇਲੈਕਸ਼ਨ ਦੇ ਵਿੱਚ ਉਹਨਾਂ ਨੇ $223,000 ਡੋਨੇਸ਼ਨ ਵਜੋਂ ਇਕੱਠਾ ਕੀਤਾ, ਜਦੋਂ ਉਹਨਾਂ ਨੇ ਆਪਣੀ ਕੈਂਪੇਨ ਸਸਪੈਂਡ ਕਰ ਦਿੱਤੀ ਸੀ। ਪਾਰਟੀ ਨੇ ਅਨਾਉਂਸ ਕਰਤਾ ਸਾਡੇ ਕੋਲੋਂ ਨਹੀਂ ਚੋਣ ਲੜ, ਬੰਦੇ ਛੱਡ ਕੇ ਭੱਜ ਗਏ ਸੀ ਉਹਨਾਂ ਦੇ, ਇੱਕ ਇੱਕ ਕਰਕੇ ਸਾਰੇ ਜਾਈ ਜਾਂਦੇ ਸੀ। ਉਹ ਸਾਰੇ ਦੇ ਸਾਰੇ ਉਧਰ ਚਲੇ ਗਏ ਬੀਸੀ ਕੰਜ਼ਰਵੇਟਿਵ ਦੇ ਵਿੱਚ ਜਾਂ ਹੋਰ ਹੋ ਗਿਆ। ਪਾਰਟੀ ਕੈਵਨ ਫਾਲਕਨ ਉਹਨਾਂ ਨੂੰ ਖਤਮ ਕਰਨੀ ਪਈ ਸੀ ਸਾਰਾ ਕੁਝ ਉਹਨਾਂ ਦਾ। ਬਾਵਜੂਦ ਉਸ ਗੱਲ ਦੇ, ਬਾਵਜੂਦ ਉਹਨਾਂ ਦੀ ਕੈਂਪੇਨ ਸਸਪੈਂਡ ਹੋਣ ਦੇ $223,000 ਉਹਨਾਂ ਦੇ ਕੋਲ ਫੇਰ ਵੀ ਇਕੱਠਾ ਹੋ ਗਿਆ। ਜਿਹੜੀਆਂ ਡੋਨੇਸ਼ਨਸ ਨੇ ਉਹ ਬੇਸਿਕਲੀ ਆਟੋਮੈਟਿਕ ਬੈਂਕ ਟ੍ਰਾਂਸਫਰ ਦੇ ਥਰੂ ਆਈਆਂ ਤੇ ਲਗਾਤਾਰ ਇਹ ਜਾਰੀ ਰਹੀਆਂ ਤੇ ਕਈ ਹਜ਼ਾਰਾਂ ਜਿਹੜੇ ਡਾਲਰ ਨੇ ਉਹਨਾਂ ਦੇ ਕੋਲ ਇਲੈਕਸ਼ਨ ਤੋਂ ਬਾਅਦ ਵੀ ਆਉਂਦੇ ਰਹੇ। ਕੈਵਨ ਫਾਲਕਨ ਲੀਡਰ BC United ਦੇ, ਉਹਨਾਂ ਨੇ ਆਪਣੀ ਕੈਂਪੇਨ ਅਗਸਤ 28, 2024 ਨੂੰ ਸਸਪੈਂਡ ਕਰ ਦਿੱਤੀ ਸੀ ਤੇ ਕਿਹਾ ਸੀ ਕਿ ਤੁਸੀਂ BC conservative party ਦੀ ਸਪੋਰਟ ਕਰੋ। ਇਸ ਇਲੈਕਸ਼ਨ ਤੋਂ ਬਾਅਦ BC United ਨੂੰ $86,000 ਤੋਂ ਜ਼ਿਆਦਾ ਡੋਨੇਸ਼ਨ ਮਿਲੀ, ਜਦੋਂ ਕਿ ਇਹਨਾਂ ਦੇ ਕੋਈ ਕੈਂਡੀਡੇਟ, ਕਿਸੇ ਕੈਂਡੀਡੇਟ ਨੇ ਰਨ ਵੀ ਨਹੀਂ ਸੀ ਕੀਤਾ। ਜਦੋਂ ਗੱਲ ਹੀ ਖਤਮ ਹੋ ਗਈ, ਪਾਰਟੀ ਹੋਈ ਪਿੱਛੇ ਹਟ ਕੇ ਖਤਮ ਹੀ ਕਰ ਦਿੱਤੀ ਉਹਨਾਂ ਨੇ, ਤਾਂ ਫਿਰ ਰਨ ਕਿਹਨੇ ਕਰਨਾ ਸੀ? ਬਾਵਜੂਦ ਇਸ ਗੱਲ ਦੇ ਉਹਨਾਂ ਨੂੰ 86,000 ਜਿਹੜੀ ਡਾਲਰ ਦੀ ਡੋਨੇਸ਼ਨ ਮਿਲੀ ਆ। ਸੋ ਜਿਹੜੀ ਹੁਣ ਅਪਡੇਟ ਕੀਤਾ ਇਹਨਾਂ ਨੇ ਡੋਨੇਸ਼ਨ ਪੋਰਟਲ ਪਾਰਟੀ ਨੇ 2025 ਦੇ ਵਿੱਚ ਕਿ ਨਵੀਂ ਡੋਨੇਸ਼ਨ ਲਿਮਟ ਜਿਹੜੀ ਸੀਗੀ ਉਹਦੇ ਉੱਤੇ 225 ਦੇ ਵਿੱਚ ਜੋ ਜਿਸ ਕਿਸਮ ਦੀ ਹੈਗੀ ਆ, ਪਾਰਟੀ ਨੇ ਹਜੇ ਤੱਕ ਕੋਈ ਇਸ ਜਿਹੜੀ ਡੀ ਰਜਿਸਟਰ ਨਹੀਂ ਕੀਤਾ ਆਪਣੇ ਆਪ ਨੂੰ। ਤੇ ਇਹਦੇ ਉੱਤੇ ਹੁਣ ਦੱਸਿਆ ਜਾ ਰਿਹਾ ਕਿ ਫਾਈਨੈਂਸ਼ੀਅਲ ਰਿਪੋਰਟ ਦੱਸਦੀ ਆ ਕਿ ਇਹਨਾਂ ਨੇ ਇੱਕ ਜਿਹੜੀ ਸਿਗਨੀਫੀਕੈਂਟ ਅਮਾਉਂਟ ਸੀ ਉਹ ਲਈ ਆ ਤੇ BC conservative ਨੇ ਇਹਦੇ ਵਿੱਚ 1.5 ਮਿਲੀਅਨ ਡਾਲਰ ਰੇਜ਼ ਕੀਤਾ ਸੀ, ਜਦੋਂ ਕਿ NDP ਨੇ 1.79 ਮਿਲੀਅਨ ਡਾਲਰ ਇਕੱਠਾ ਕੀਤਾ ਸੀ। BC green party ਨੇ $5,58,000 ਇਕੱਠਾ ਕੀਤਾ ਸੀ। ਸੋ ਹੁਣ ਇਹਦੇ ਵਿੱਚ ਜਦੋਂ NDP ਤੇ ਕੰਜ਼ਰਵੇਟਿਵ ਜਿਹੜੇ ਆ ਉਹਨਾਂ ਦੀਆਂ ਸਿੱਧੇ ਸਿੱਧੇ ਟਾਈ ਸੀਗਾ ਡੋਨੇਸ਼ਨ ਦੇ ਵਿੱਚ, ਤੇ ਦੋਵੇਂ ਜਿਹੜੇ ਮਤਲਬ 3.93 ਮਿਲੀਅਨ ਤੋਂ ਥੋੜਾ ਥੱਲੇ ਰਹਿ ਗਿਆ ਸੀ। ਸੋ BC ਦੇ ਵਿੱਚ ਕੈਪ ਆ ਇੱਕ $1484 ਦਾ 2025 ਦੇ ਵਿੱਚ, ਜਿਹੜਾ ਕਿ ਪਹਿਲੇ ਸਾਲ ਨਾਲੋਂ ਥੋੜਾ ਜਿਹਾ ਜ਼ਿਆਦਾ ਆ। ਸੋ ਹੁਣ ਇਹ ਜਿਹੜਾ ਮਾਮਲਾ ਆ ਤੇ ਕੀ ਹੁੰਦਾ ਹੈ ਇਹਦੇ ਵਿੱਚ ਪਾਰਟੀ ਦਾ ਤੇ ਇਹਦਾ ਡੋਨੇਸ਼ਨ ਦਾ ਕੀ ਬਣਦਾ, ਕਿੱਥੋਂ ਆਈ ਤੇ ਅੱਗੇ ਪਾਰਟੀ ਦਾ ਕੀ ਆ, ਇਹ ਬਾਅਦ ਦੇ ਵਿੱਚ ਪਤਾ ਲੱਗੂਗਾ। ਅਗਲੀ ਗੱਲਬਾਤ ਦੋਸਤੋ ਬਾਏ ਕੈਨੇਡੀਅਨ ਬਾਰੇ ਆ, ਜਿਹੜੀ ਆਪਾਂ ਪਹਿਲਾਂ ਵੀ ਗੱਲ ਕੀਤੀ ਆ ਕਿ ਸਟੋਰਾਂ ਦੇ ਉੱਤੇ ਲੋਕ ਕੈਨੇਡੀਅਨ ਸਮਾਨ ਬਾਏ ਕਰਨਾ ਚਾਹੁੰਦੇ ਆ, ਸਪੈਸ਼ਲੀ ਗਰੋਸਰੀ ਸਟੋਰਾਂ ਦੇ ਉੱਤੇ, US ਦੇ ਟੈਰਿਫ ਨੂੰ ਰਿਸਪੌਂਡ ਕਰਨ ਦੇ ਲਈ। ਹਾਲਾਂਕਿ ਯਤਨ ਪਤਾ ਨਹੀਂ ਕਿੰਨਾ ਕੁ ਸਫਲ ਹੁੰਦਾ, ਕਿੰਨਾ ਕੁ ਨਹੀਂ ਹੁੰਦਾ, ਪਰ ਜਿਹੜੀ ਇੱਕ ਮੂਵਮੈਂਟ ਸਿੰਬੋਲਿਕ ਆ, ਇੱਕ ਇਹ ਮਤਲਬ ਪ੍ਰਤੀਕਾਤਮਕ ਰੂਪ ਦੇ ਵਿੱਚ ਉਹਨਾਂ ਨੂੰ ਅਮਰੀਕਾ ਨੂੰ ਇਹ ਦੱਸਣ ਦੀ ਗੱਲ ਆ ਕਿ ਅਸੀਂ ਆਪਣੀਆਂ ਚੀਜ਼ਾਂ ਖਰੀਦਣੀਆਂ ਚਾਹੁੰਦੇ ਹਾਂ, ਅਸੀਂ ਕੈਨੇਡਾ ਦੇ ਪ੍ਰੋਡਕਟ ਖਰੀਦਣਾ ਚਾਹੁੰਦੇ ਹਾਂ। ਪਰ ਕੈਨੇਡਾ ਦੇ ਪ੍ਰੋਡਕਟ ਖਰੀਦਣੇ ਬਹੁਤ ਔਖੇ ਆ।
ਕਿਉਂਕਿ ਕਾਸਟ ਆਫ ਲਿਵਿੰਗ ਕ੍ਰਾਈਸਿਸ ਆ ਇਸ ਵੇਲੇ, ਲੋਕਾਂ ਕੋਲੇ ਖਰਚਾ ਪਾਣੀ ਨਹੀਂ ਚੱਲ ਰਿਹਾ, ਘਰਾਂ ਦਾ ਔਖਾ ਹੋਇਆ ਆ। ਹੁਣ ਜਿਹੜੀ ਇਹ ਮੂਵਮੈਂਟ ਦੀ ਜੇ ਕੋਈ ਸਪੋਰਟ ਕਰਨਾ ਚਾਹੁੰਦਾ ਤਾਂ ਤੁਹਾਨੂੰ ਕਈ ਸਟੋਰਾਂ ਦੇ ਉੱਤੇ ਸ਼ਾਪਿੰਗ ਕਰਨੀ ਪਊਗੀ, ਜਿਵੇਂ ਵਾਲਮਾਰਟ, ਕਾਸਕੋ, ਕੈਨੇਡੀਅਨ ਸਟੋਰ ਹੀ ਨਹੀਂ ਇਹ। ਹੁਣ ਇਹਦੇ ਤੋਂ ਬਾਅਦ ਜਿਹੜੇ ਪ੍ਰੋਡਕਟ ਦੇ ਉੱਤੇ ਲੇਬਲ ਲਿਖਿਆ ਹੈ ਪ੍ਰੋਡਕਟ ਆਫ ਕੈਨੇਡਾ, ਉਹ ਜਿਹਦੇ ਉੱਤੇ ਇਹ ਲਿਖਿਆ ਹੈ ਪ੍ਰੋਡਕਟ ਆਫ ਕੈਨੇਡਾ, ਇਹਦਾ ਮਤਲਬ ਉਹ ਬਹੁਤੇ ਕੈਨੇਡੀਅਨ ਇਨਗਰੀਡੀਐਂਟਸ ਤੋਂ ਬਣੇ ਆ ਜਾਂ ਵਰਕਰਸ ਦੇ ਨਾਲ ਬਣੇ ਆ। ਪਰ ਮੇਡ ਇਨ ਕੈਨੇਡਾ ਜਿਹੜਾ ਆ ਉਹ ਨਹੀਂ ਆ ਕਿ ਫੁੱਲੀ ਕੈਨੇਡੀਅਨ ਹੋਵੇ। ਉਹ ਮੇਡ ਇਨ ਕੈਨੇਡਾ ਤਾਂ ਹੋ ਸਕਦਾ, ਪਰ ਉਹ ਫੁੱਲੀ ਕੈਨੇਡੀਅਨ ਆ, ਇਹਦੇ ਬਾਰੇ ਦੋ ਚਿੱਤ। ਜਿਹਦਾ ਡੇਅਰੀ ਆ, ਜਿਹੜੇ ਉੱਤੇ ਨੀਲਾ ਜਿਹਾ ਢੱਕਣ ਲੱਗਿਆ ਹੁੰਦਾ, ਬਲੂ ਕਾਓ, ਉਹਦਾ ਢੱਕਣ ਜਿਹੜਾ ਸਿੰਬਲ ਬਲੂ ਕਾਓ ਦਾ ਆ, ਉਹ ਗਰੰਟੀ ਆ ਕਿ ਉਹ ਚੀਜ਼ ਕੈਨੇਡੀਅਨ ਆ, ਤੁਸੀਂ ਖਰੀਦ ਸਕਦੇ ਆ। ਕੁਝ ਪ੍ਰੋਡਕਟ ਨੇ ਜਿਹੜੇ ਉਹ ਲੱਗਦਾ ਹੈਗਾ ਕਿ ਉਹ ਕੈਨੇਡੀਅਨ ਆ, ਪਰ ਫੁੱਲੀ ਜਿਹੜੇ ਆ ਉਹ ਮੇਡ ਇਨ ਕੈਨੇਡਾ ਦੇ ਵਿੱਚ ਨਹੀਂ ਹੁੰਦਾ। ਜਿਵੇਂ ਫਰੋਜ਼ਨ ਵੈਜੀਟੇਬਲਸ ਨੇ, ਉਹਨਾਂ ਦੇ ਉੱਤੇ ਲਿਖਿਆ ਹੁੰਦਾ ਕੈਨੇਡਾ ਏ, ਉਹ ਹਮੇਸ਼ਾ ਹੀ ਕੈਨੇਡੀਅਨ ਇੰਗਰੀਡੀਐਂਟਸ ਨਹੀਂ ਹੋ ਸਕਦੇ, ਕੈਨੇਡਾ ਦਾ ਸਮਾਨ ਨਹੀਂ ਹੋ ਸਕਦਾ। ਕੁਝ ਕੈਨੇਡੀਅਨ ਮੇਡ ਜਿਹੜੇ ਪ੍ਰੋਡਕਟਸ ਨੇ, ਉਹ ਉਹਦੇ ਜਿਹੜੇ ਬਣਾਉਣ ਦੇ ਲਈ ਸਮਾਨ ਆ ਉਹ ਇੰਪੋਰਟ ਕੀਤਾ ਹੋ ਸਕਦਾ। ਜਿਵੇਂ ਟਮੈਟੋ ਜਾਂ ਪੈਪਰਸ ਨੇ, ਇਹ ਡਿਪੈਂਡ ਕਰਦਾ ਕਿ ਸੀਜ਼ਨ ਕਿਹੜਾ ਆ ਤੁਹਾਡਾ। ਔਰੇਂਜਸ ਨੇ, ਇਹ ਮਤਲਬ ਕੈਨੇਡੀਅਨ ਲੈਵਲ ਦੇ ਨਾਲ ਬਹੁਤ ਔਖਾ ਹੁੰਦਾ ਲੱਭਣਾ ਕੈਨੇਡਾ ਦੇ ਵਿੱਚ ਇਹ, ਕਿਉਂਕਿ ਕੈਨੇਡਾ ਦੇ ਵਿੱਚ ਸਾਰਾ ਕੁਝ ਗਰੋ ਨਹੀਂ ਹੁੰਦਾ। ਸੋ ਜਿਹੜੇ ਇੰਪੋਰਟਡ ਪ੍ਰੋਡਕਟਸ ਨੇ ਉਹ ਮਤਲਬ ਹਮੇਸ਼ਾ ਹੀ ਬੈਡ ਚੋਇਸ ਨਹੀਂ ਹੁੰਦੀ। ਤੁਸੀਂ ਕਹਿ ਨਹੀਂ ਸਕਦੇ ਵੀ ਅਸੀਂ ਬਾਹਰੋਂ ਖਰੀਦਣਾ ਹੀ ਨਹੀਂ ਖਰੀਦਣਾ, ਇੱਥੇ ਦਾ ਆ। ਮੰਨ ਲਓ ਜਿਹੜੀ ਹੁਣ ਉਹਦੇ ਵਿੱਚ ਅੱਗਿਓਂ ਗ੍ਰੀਨ ਬੀਨਸ ਨੇ, ਉਹ ਪੇਰੂ ਤੋਂ ਆਉਂਦੇ ਆ, ਉਹ ਲੋਕ ਜਿਹੜੇ ਆ ਉਹ ਕਈ ਵਾਰੀ ਖਰੀਦ ਲੈਂਦੇ ਆ ਜਾਂ ਉਹਨਾਂ ਨੂੰ ਸਪੋਰਟ ਕਰਨਾ ਚਾਹੁੰਦੇ ਆ। ਜਿਹੜੇ ਨਾਨ ਫੂਡ ਪ੍ਰੋਡਕਟਸ ਨੇ, ਜਿਹਦਾ ਕੱਪੜੇ ਆ, ਉਹਦੇ ਉੱਤੇ ਤੁਹਾਨੂੰ ਦੇਖਣਾ ਪੈਂਦਾ ਆ ਕਿ ਅਸਲ ਦੇ ਵਿੱਚ ਐਕਚੁਅਲੀ ਬਣੇ ਕਿੱਥੇ ਆ। ਈਵਨ ਜੇ ਉਹਦਾ ਬ੍ਰਾਂਡ ਕੈਨੇਡੀਅਨ ਹੋਵੇ, ਇਹ ਵੀ ਹੋ ਸਕਦਾ ਕਿ ਇਹ ਕੈਨੇਡਾ ਦੇ ਵਿੱਚ ਬਣੇ ਹੀ ਨਾ ਹੋਣ। ਸੋ ਇਹ ਇੰਨਾ ਸਿੱਧਾ ਮਾਮਲਾ ਨਹੀਂ, ਪਰ ਲੋਕ ਇਸ ਵੇਲੇ ਚਾਹੁੰਦੇ ਆ ਕਿ ਅਸੀਂ ਮੇਡ ਇਨ ਕੈਨੇਡੀਅਨ ਚੀਜ਼ਾਂ ਜਿਹੜੀਆਂ ਉਹ ਖਰੀਦੀਏ। ਅਗਲੀ ਗੱਲਬਾਤ ਦੋਸਤੋ ਲੋਬਲਾ ਕੰਪਨੀ ਬਾਰੇ ਆ। ਲੋਬਲਾ ਨੇ ਇੱਕ ਸਕੀਮ ਸ਼ੁਰੂ ਕੀਤੀ, ਪਰ ਉਹ ਸਕੀਮ ਚੱਲੀ ਨਹੀਂ ਜਾਂ ਲੋਕ ਉਸ ਸਕੀਮ ਤੋਂ ਨਿਰਾਸ਼ ਨੇ। ਲੋਬਲਾ ਕੈਨੇਡਾ ਦੀ ਇੱਕ ਵੱਡੀ ਕੰਪਨੀ ਆ, ਸੁਪਰਮਾਰਕੀਟ ਚੇਨ ਆ, ਜਿਹੜੀਆਂ ਗਰੋਸਰੀ ਕਲੋਥਿੰਗ ਹੋ, ਜਿਹਦਾ ਨੋ ਫਰਿਲ ਆ, ਇੱਕ ਬੜਾ ਮਸ਼ਹੂਰ ਇੱਥੇ ਡਿਸਕਾਊਂਟਡ ਗਰੋਸਰੀ ਸਟੋਰ ਆ। ਸ਼ਾਪਰ ਡਰੱਗ ਮਾਰਟ ਆ, ਇਹ ਵੀ ਬਹੁਤ ਮਸ਼ਹੂਰ ਆ, ਫਾਰਮੇਸੀ ਚੇਨ ਆ, ਪਰ ਉੱਥੇ ਹੋਰ ਬਹੁਤ ਸਮਾਨ ਮਿਲਦਾ, ਗਰੋਸਰੀ ਵਗੈਰਾ। ਜਿਹੜਾ ਵੈਲਿਊ ਮਾਰਟ ਆ, VALU, ਇਹ ਇੱਕ ਛੋਟੇ ਗਰੋਸਰੀ ਸਟੋਰ ਆ, ਜਿਹੜੇ ਆਪਣੇ ਸੁਪਰ ਸਟੋਰ ਆ, ਰੀਅਲ ਕੈਨੇਡੀਅਨ ਸੁਪਰ ਸਟੋਰ ਆ ਵੱਡੇ, ਇਹ ਵੀ ਇਸੇ ਲੋਬਲਾ ਕੰਪਨੀ ਦੇ ਆ। ਜ਼ਹਿਰ ਆ, ਇਹ ਵੀ ਇਹਨਾਂ ਦਾ ਪ੍ਰੋਡਕਟ ਆ। ਫਿਰ ਪ੍ਰੋਵੀਗੋ ਆ, ਉਹ ਵੀ ਲੋਬਲਾ ਦਾ ਪ੍ਰੋਡਕਟ ਆ। ਇੱਥੇ ਹੋਇਆ ਕੀ, ਇਹਨਾਂ ਸਾਰੀਆਂ ਥਾਵਾਂ ਦੇ ਉੱਤੇ ਇਹ ਵੱਡੇ ਸਟੋਰ ਨੇ, ਲੋਬਲਾ ਦੇ ਥੱਲੇ ਸੁਪਰ ਸਟੋਰ, ਆਹ ਜਿਹੜਾ ਸ਼ਾਪਰ ਡਰੱਗ ਮਾਰਟ, ਇਹ ਸਾਰੇ ਇਸ ਇੱਕੋ ਕੰਪਨੀ ਦੇ ਸਾਰੇ ਹੈਗੇ ਨੇ।
ਹੁਣ ਇੱਕ ਤਾਂ ਇਹ ਹੈਗਾ ਕਿ ਇਸ ਸਾਲ ਗਰੋਸਰੀ ਪ੍ਰਾਈਸ ਵੱਧ ਸਕਦੇ ਆ ਕਈ ਸਟੋਰਾਂ ਦੇ ਆ ਸਾਰਾ ਕੁਛ, ਸਾਰੇ ਕੁਛ ਦੇ ਵਿੱਚ, ਤੇ ਕਈ ਵਾਰੀ ਕੰਜ਼ਿਊਮਰ ਨੂੰ ਉਹ ਜਿਹੜਾ ਅਟਰੈਕਟ ਕਰਨ ਦੇ ਲਈ ਨਾ ਕਈ ਸਕੀਮਾਂ ਚਲਾਉਂਦੇ ਆ ਇਹ ਲੋਬਲਾ ਨੇ। ਇੱਕ ਜਿੱਦਾਂ ਸੁਪਰ ਸਟੋਰ ਦੇ ਉੱਤੇ ਤੁਸੀਂ ਜੇ ਗਰੋਸਰੀ ਲੈਣ ਜਾਓ ਤੇ ਉੱਥੇ ਇਹਨਾਂ ਦੀ ਇੱਕ ਸਕੀਮ ਹੁੰਦੀ ਆ ਕਿ ਜਿਹੜਾ ਕੁੱਕਵੇਅਰ ਪ੍ਰੋਗਰਾਮ ਆ, ਜਿਹੜੇ ਉਹ ਭਾਂਡੇ ਜਿਹੇ ਹੁੰਦੇ ਆ ਜਿਹਦੇ ਵਿੱਚ ਕੁੱਕ ਕਰਦੇ ਆ, ਕਸਟਮਰ ਨੂੰ ਕਿਹਾ ਜਾਂਦਾ ਵੀ ਤੁਸੀਂ ਸਟੈਂਪਸ ਇਕੱਠੀਆਂ ਕਰੋ, ਜੇ $20 ਤੁਸੀਂ ਗਰੋਸਰੀ ਦੇ ਉੱਤੇ ਖਰਚਦੇ ਆ ਤੇ ਤੁਹਾਨੂੰ 20 ਸਟੈਂਪਸ ਜਿਹੜੀਆਂ ਉਹ ਮਿਲਣਗੀਆਂ। ਤੇ ਉਹ ਮਤਲਬ ਜਦੋਂ ਤੁਸੀਂ 20 ਸਟੈਂਪਸ ਇਕੱਠੀਆਂ ਕਰ ਲੈਂਦੇ ਆ, ਫਿਰ ਉਹ 20 ਸਟੈਂਪਸ ਲੈ ਕੇ ਜਾਓ, ਫਿਰ ਜਿਹੜੇ ਇਹ ਕੁੱਕਵੇਅਰ ਨੇ, ਖਾਣਾ ਬਣਾਉਣ ਵਾਲੇ ਬਰਤਨ, ਇਹਦੇ ਤੇ ਤੁਹਾਨੂੰ 75% ਆਫ ਮਿਲੂਗਾ। ਕਸਟਮਰ ਕੁਛ ਉਹ ਸਾਹਮਣੇ ਆਏ, ਉਹ ਕਹਿੰਦੇ ਅਸੀਂ 20 ਸਟੈਂਪਾਂ ਇਕੱਠੀਆਂ ਕਰ ਲਈਆਂ ਤੇ ਜਿਹੜਾ ਸਾਨੂੰ ਉਹ ਮਿਲ ਸਕੇ, ਪਰ ਪਤਾ ਲੱਗਿਆ ਜਦੋਂ 20 ਸਟੈਂਪਾਂ ਲੈ ਕੇ ਉੱਥੇ ਗਏ, ਉਹ ਕਹਿੰਦੇ ਜੀ ਸਾਡੇ ਤਾਂ ਕੁੱਕਵੇਅਰ ਹੈ ਹੀ ਨਹੀਂ, ਇਹ ਸਾਰੇ ਵਿਕ ਗਏ। ਹੁਣ ਉਹ ਕਹਿੰਦੇ ਆ ਵੀ ਕੰਪਲੇਂਟ ਆਪਣੀ ਸੋਸ਼ਲ ਮੀਡੀਆ ਦੇ ਉੱਤੇ ਪਾ ਰਹੇ ਆ ਵੀ ਜਾਂ ਤਾਂ ਤੁਸੀਂ ਇਹਦੀ ਐਡ ਨਾ ਕਰੋ, ਜੇ ਕਰਦੇ ਆ ਤਾਂ ਫਿਰ ਸਾਨੂੰ ਦਿਓ। ਲਗਭਗ ਉਹ ਕਹਿੰਦੇ ਅਸੀਂ $3000 ਗਰੋਸਰੀ ਦੇ ਉੱਤੇ ਖਰਚਾ, 150 ਦੇ ਕਰੀਬ ਸਟੈਂਪਾਂ ਇਕੱਠੀਆਂ ਕਰ ਲਈਆਂ, ਤੇ ਜਦੋਂ ਉਹਨਾਂ ਨੇ ਜਾ ਕੇ ਮਹੀਨੇ ਤੋਂ ਬਾਅਦ ਕਿਹਾ ਵੀ ਭਾਈ ਕੁੱਕਵੇਅਰ ਸਾਨੂੰ ਡਿਸਕਾਊਂਟਡ 75% ਦੇ ਉੱਤੇ ਦਿਓ, ਤੇ ਉਹਨਾਂ ਨੇ ਨਹੀਂ ਦਿੱਤੇ। ਲੋਕ ਇਸ ਗੱਲ ਤੋਂ ਦੁਖੀ ਨੇ ਵੀ ਜਾਂ ਸਾਨੂੰ ਲਾਰਾ ਨਾ ਲਾਓ, ਜੇ ਲਾ ਰਹੇ ਆ ਤਾਂ ਘੱਟੋ ਘੱਟ ਸਾਨੂੰ ਉਹ ਚੀਜ਼ ਜ਼ਰੂਰ ਦਿਓ। ਦੋਸਤੋ, ਇਹਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।